ਬਸ ਵੀਰੇ, ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ। ਛੋਟੇ ਬੱਚੇ ਆ ਯਾਰ, ਦੋ ਦੋ ਨਿਆਣੇ ਆ ਹੈਂ, ਤੇ ਨਾ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ ਮੇਰੇ ਕੋਈ। ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ। ਦੇਖਿਆ ਨਹੀਂ ਜਾਂਦਾ ਬਾਈਕ ਤੇ। ਮੈਨੂੰ ਵੀ ਇੱਕ ਵਾਰੀ, ਮੈਂ ਵੀ ਲੇਹ ਲਦਾਖ ਸੀ ਉਦੋਂ ਹਨਾ, ਬਾਈਕ ਦਾ ਨੂੰ ਸ਼ੁਰੂ ਤੋਂ ਜਿਵੇਂ ਬੰਦਾ ਸ਼ੌਕੀਨ ਹੁੰਦਾ। ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ, ਐ ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ, ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ, ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ। ਤੇ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ।
ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ।
ਕੋਈ ਪਰਿਵਾਰ
ਕਿਵੇਂ ਮਰਜੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ। ਇਕੱਠੇ ਸੀ ਕੈਨੇਡਾ ਯਾਰ, ਇਕੱਠੇ ਰਹੇ ਆ। ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ, ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ ਹੈ। ਮੇਰੇ ਨਾਲ 15 ਦਿਨ ਅਸੀਂ ਟੋਰਾਂਟੋ ਇਕੱਠੇ ਰਹੇ ਆ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਇੱਕੋ ਹੀ ਕਹਿੰਦਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ। ਵਾਹਿਗੁਰੂ ਨੂੰ ਹਨਾ ਅਰਦਾਸ ਆ। ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੈਟਾ ਥਰੂਟਾ ਹੀ ਕਰਕੇ। ਬਾਕੀ ਸਾਰੇ ਇੱਧਰ ਅਰਦਾਸ ਕਰੋ, ਅਸੀਂ ਵੀ ਚੱਲੇ ਆ ਗੁਰਦੁਆਰੇ ਚੱਲੇ ਆ, ਠੀਕ ਆ, ਭਰਾ ਵੱਲੋਂ ਮੱਥਾ ਟੇਕ ਕੇ ਆਉਨੇ ਆ, ਠੀਕ ਆ, ਬਾਬੇ ਨੂੰ, ਤੇ ਪਤਾ ਨਹੀਂ ਕਿਹਦੀ ਦੁਆ ਲੱਗ ਜਾਣੀ ਆ, ਠੀਕ ਆ। ਸਾਰੇ ਜਿੰਨੇ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਆ, ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਅਰਦਾਸ ਕਰੋ, ਬਾਬਾ ਚਮਤਕਾਰ ਕਰ, ਕਿਵੇਂ ਮਰਜ਼ੀ ਠੀਕ ਕਰ। ਮੇਰੇ ਕਹਿੰਦੇ ਨਾ ਵੀ ਪਤਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਨੂੰ ਆਣਾ ਆਣਾ ਯਾਰ, ਆਕਸੀਜਨ ਨਹੀਂ ਜਾ ਰਹੀ ਤੇ ਸਪਾਈਨ, ਹਾਂ, ਮਣਕੇ ਟੁੱਟੇ ਆ।